Bibek.
ਨਿਵੇਤਾ
ਹਾਂਜੀ, ਵਿਵੇਕਾ, Vivek, Vivek.
Vivek. ਅੱਛਾ,
ਹਾਂਜੀ।
Vivek ਹੁੰਦਾ ਬਿਬ ਏਕ,
ਇਹ ਕੀ ਮਤਲਬ ਇਹਦਾ?
ਆਪਣੇ ਵਰਗਾ ਜਿਹੜਾ ਇੱਕ ਹੀ ਹੋਵੇ।
ਬਿਬ ਦਾ ਕੀ ਅਰਥ ਹੈ? ਬਿਬ।
ਬਿਬ ਹੁੰਦਾ ਡਿਫਰੈਂਸ, ਫਰਕ ਫਰਕ।
ਡਿਫਰੈਂਸ। ਫਰਕ।
ਬਿਬ ਵਿਚਾਰ ਕਛੂ ਨਾ ਹੈ, ਜਿੱਥੇ ਵਿਚਾਰਧਾਰਾ 'ਚ ਫਰਕ ਨਾ ਰਹੇ ਉਹ Vivek ਹੁੰਦਾ।
ਅੱਛਾ, ਠੀਕ ਹੈ।
ਇੱਕ ਗਿਆਨ ਐਸਾ ਹੈ ਜਿੱਥੇ ਜਾ ਕੇ ਮਤਭੇਦ ਖਤਮ ਹੋ ਜਾਂਦੇ ਨੇ, ਉਹਨੂੰ Vivek ਕਹਿੰਦੇ ਨੇ। ਇੱਕ ਗਿਆਨ ਦੀ ਅਵਸਥਾ ਐਸੀ ਹੈ ਜਿੱਥੇ ਜਾ ਕੇ ਮਤਭੇਦ ਖਤਮ ਹੋ ਜਾਂਦੇ ਨੇ, ਜਿਵੇਂ Gurmat ਵਾਲਿਆਂ ਦੇ ਹੋ ਗਏ,
ਠੀਕ ਹੈ।
ਉਹ ਐਂਡ ਵਾਲੀ ਸਿਰੇ ਦੀ ਅਵਸਥਾ, ਉਹਨੂੰ Vivek ਕਹਿੰਦੇ ਨੇ। ਕਈ ਕਬੀਰ ਮੈਂ ਐਸੋ ਗੁਰ ਪਾਇਓ ਜਾ ਕਾ ਨਾਉ ਵਿਵੇਕੋ।
Bibek Budhi.
ਉਹੀ Vivek Budhi ਹੈ। Vivek Budhi ਕੀ ਹੈ?
ਹਾਂਜੀ।
ਉਹ Vivek ਗਿਆਨ ਹੈ, ਉਹ Vivek Budhi ਹੈ।
ਹਾਂ, ਜਿਹਦੇ ਕੋਲ
ਉਹ ਤੋਂ ਪੈਦਾ ਹੋਈ, ਉਹ ਤੋਂ ਪੈਦਾ ਹੋਈ। ਜੇ Vivek ਨੂੰ ਪਿਤਾ ਕਹਿੰਦੇ ਆ ਤਾਂ Budhi ਨੂੰ ਮਾਤਾ ਕਹਿ ਦਿੰਦੇ ਆ।
ਯਾਨੀ ਜਿਹਦੇ ਕੋਲ Vivek ਹੈ ਉਹ ਉਹਦੇ ਉਹਨੂੰ ਆਪਾਂ Vivek Budhi ਕਵਾਂਗੇ, ਜਿਹਦੇ ਕੋਲ Vivek ਗਿਆਨ ਹੈ।
Vivek ਆਹੋ, ਫਿਰ Vivek ਔਰ Vivek Budhi ਕਿਤੇ ਦੋ ਨੇ, ਕੋਈ ਗੱਲ ਹੈ?
ਤੇ Vivek ਪਰਮੇਸ਼ਰ ਦੇ ਵਾਸਤੇ ਤਾਂ ਨਹੀਂ ਆਇਆ, ਪਰਮੇਸ਼ਵਰ ਦੇ ਪਿਤਾ ਹੈ?
ਸਹੀ, ਪਰਮੇਸ਼ਰ ਵਾਸਤੇ Vivek ਨਹੀਂ ਹੈ। Vivek ਬੁੱਧ ਪਰਮੇਸ਼ਰ ਤੋਂ ਪ੍ਰਾਪਤ ਹੁੰਦੀ ਹੈ। ਯਾਨੀ Gurmat ਜਿਹੜੀ ਹੈ ਨਾ, Gurmat Vivek Budhi ਦੀ ਉਪਜ ਹੈ। ਵਿਵੇਕੀ ਜਿਹਨੂੰ ਕਹਿੰਦੇ ਨੇ ਵਿਵੇਕੀ,
ਹਾਂਜੀ।
ਉਹਦੇ ਕੋਲ Vivek ਬੁੱਧ ਹੁੰਦੀ ਹੈ। ਪੁੱਛੋ ਵਿਵੇਕੀਆਂ ਜਾਏ, ਵਿਚਾਰਵਾਨ ਨੂੰ ਵਿਵੇਕੀ ਕਹਿੰਦੇ ਨੇ।
ਠੀਕ ਹੈ ਜੀ।
ਜਿਹਨੂੰ ਖੋਟੇ ਖਰੇ ਦੀ ਪਛਾਣ ਹੋਵੇ ਉਹ Vivek ਵਿਵੇਕੀ ਹੈ। ਭਗਤ ਦਾ ਦੂਆ ਨਾਮ ਵਿਵੇਕੀ ਹੈ। ਕਿਸੇ ਵੇਲੇ ਵਿਵੇਕੀ ਕਹਿੰਦੇ, ਕਿਸੇ ਵੇਲੇ ਭਗਤ ਕਹਿ ਦਿੰਦੇ।
ਠੀਕ ਹੈ ਜੀ।